ਮਕਸੂਦਾਂ 'ਚ H ਨਾਮ ਦੇ ਸਲੂਨ ਦੇ ਮਾਲਕ ਨੇ ਰੱਖਿਆ ਹੈ ਇੱਕ ਪਊਆ, ਪਰ ਇਹ ਕੋਈ ਸ਼ਰਾਬ ਦੀ ਬੋਤਲ ਨਹੀਂ ਬਲਕਿ ਕਰਦਾ ਹੈ ਚਿੱਟਾ ਸਪਲਾਈ। ਬੀਤੇ ਕੁਝ ਦਿਨ ਪਹਿਲਾਂ ਸਾਡੇ ਚੈਨਲ ਨੇ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਆਪਣੇ ਚੈਨਲ ਤੇ ਪ੍ਰਕਾਸ਼ਿਤ ਕੀਤੀ ਸੀ, ਜਿਹਦੇ ਵਿੱਚ ਸਾਡੇ ਚੈਨਲ ਨੇ ਮਕਸੂਦਾਂ 'ਚ H ਨਾਮ ਦੇ ਸਲੂਨ ਬਾਰੇ ਦੱਸਿਆ ਸੀ, ਜਿਸ ਤੋਂ ਬਾਅਦ ਜਲੰਧਰ ਪੁਲਿਸ ਹਰਕਤ ਵਿੱਚ ਆਈ ਅਤੇ ਪੁਲਿਸ ਨੇ ਸਲੂਨ ਦੇ ਮਾਲਕ ਅਤੇ ਟੈਕਸੀ ਡਰਾਈਵਰ ਤੇ ਛਾਪਾ ਮਾਰਿਆ, ਜਿਸ ਤੋਂ ਬਾਅਦ ਟੈਕਸੀ ਡਰਾਈਵਰ ਤਾਂ ਜਲੰਧਰੋਂ ਫਰਾਰ ਹੋ ਗਿਆ, ਪਰ ਜਦੋਂ ਪੁਲਿਸ ਨੇ ਸਲੂਨ ਦੀ ਤਲਾਸ਼ੀ ਲਈ ਤਾਂ ਸਲੂਨ ਤੋਂ ਕੁਝ ਨਹੀਂ ਲੱਭਾ। ਲੱਭੇਗਾ ਵੀ ਕਿੱਥੋਂ, ਕਿਉਂਕਿ ਸਲੂਨ ਦਾ ਮਾਲਕ ਬਹੁਤ ਤੇਜ਼ ਸੀ। ਸੂਤਰਾਂ ਦੇ ਹਵਾਲੇ ਤੋਂ ਸਾਡੇ ਚੈਨਲ ਨੂੰ ਜਾਣਕਾਰੀ ਮਿਲੀ ਹੈ ਕਿ ਜਦੋਂ ਖਬਰ ਸਾਡੇ ਚੈਨਲ ਤੇ ਪ੍ਰਕਾਸ਼ਿਤ ਹੋਈ ਤਾਂ ਸਲੂਨ ਦਾ ਮਾਲਕ ਅਲਰਟ ਹੋ ਗਿਆ। ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਸਲੂਨ ਮਾਲਕ ਨੇ ਇੱਕ ਲੜਕਾ ਵੀ ਰੱਖਿਆ ਹੋਇਆ ਹੈ ਜਿਸ ਦਾ ਨਾਮ ਪਉਆ ਹੈ। ਹਾਂਜੀ, ਤੁਸੀਂ ਸਹੀ ਸੁਣਿਆ, ਪਉਆ। ਪਰ ਇਹ ਸ਼ਰਾਬ ਦੀ ਬੋਤਲ ਵਾਲਾ ਨਹੀਂ, ਚਿੱਟਾ ਸਪਲਾਈ ਕਰਨ ਵਾਲਾ ਪਊਆ ਹੈ, ਜੋ ਮਕਸੂਦਾਂ ਦੇ ਅਸ਼ੋਕ ਨਗਰ ਪਾਰਕ 'ਚ ਸਾਰਾ ਦਿਨ ਬੈਠਾ ਰਹਿੰਦਾ ਹੈ, ਜਿੱਥੇ ਬੈਠ ਕੇ ਸਲੂਨ ਮਾਲਕ ਅਤੇ ਡਰਾਈਵਰ ਦਾ ਸਾਰਾ ਮਾਲ ਇੱਥੋਂ ਸਪਲਾਈ ਕਰਦਾ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਅਸ਼ੋਕ ਨਗਰ ਪਾਰਕ ਦੇ ਲਾਗੇ ਇੱਕ ਬੇਨਾਮ ਪੀਜੀ ਹੈ, ਜਿਸ ਵਿੱਚ ਵੀ ਚਿੱਟਾ ਸਪਲਾਈ ਹੁੰਦਾ ਹੈ, ਜਿਸ ਦੀ ਅਗਰ ਪੁਲਿਸ ਚਾਹਵੇ ਤਾਂ ਸਹੀ ਤਰੀਕੇ ਨਾਲ ਜਾਂਚ ਕਰੇ ਤਾਂ ਬਹੁਤ ਕੁਝ ਮਿਲ ਸਕਦਾ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਤੇ ਕੋਈ ਸਖਤ ਐਕਸ਼ਨ ਲੈਂਦੀ ਹੈ ਜਾਂ ਫਿਰ ਅੰਦਰ ਖਾਤੇ ਸੈਟਿੰਗ ਕਰਦੀ ਹੈ। ਤੀਸਰੇ ਭਾਗ ਵਿੱਚ ਤੁਹਾਨੂੰ ਅਸੀਂ H ਨਾਮ ਦੇ ਸਲੂਨ ਅਤੇ ਮਾਲਕ ਦੀ ਤਸਵੀਰ ਨਾਲ ਡਰਾਈਵਰ ਦੀ ਤਸਵੀਰ ਵੀ ਸਾਂਝੀ ਕਰਾਂਗੇ। ਤਦ ਤੱਕ ਦੇ ਲਈ ਸਾਡੇ ਚੈਨਲ ਨਾਲ ਇੱਦਾਂ ਹੀ ਬਣੇ ਰਹੋ।